ਖੰਨਾ ਦੇ Reiki Center 'ਚ ਇੱਕ ਸ਼ਖਸ ਦੀ ਹੋਈ ਮੌਤ ਦੇ ਮਾਮਲੇ 'ਚ ਵੱਡਾ ਖੁਲਾਸਾ ਹੋਇਆ ਹੈ। ਇਸ ਦੀ ਇੱਕ C C T V ਸਾਹਮਣੇ ਆਈ ਹੈ, ਜਿਸ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ Reiki Center 'ਚ ਜਤਿੰਦਰ ਤਿਵਾੜੀ ਦੀ ਮੌਤ ਕਿਵੇਂ ਹੋਈ ਹੈ। Reiki Center ਨਾਲ ਲੰਮੇ ਸਮੇਂ ਤੋਂ ਜੁੜੇ ਐਚ ਐਸ ਬਾਜਵਾ ਨੇ ਦੱਸਿਆ ਕਿ ਵੀਹ ਜੁਲਾਈ ਨੂੰ ਜਤਿੰਦਰ ਤਿਵਾੜੀ ਜਦੋਂ Reiki Center 'ਚ ਮੈਡੀਟੇਸ਼ਨ ਕਰਨ ਦੇ ਲਈ ਪਹੁੰਚਦਾ ਹੈ, ਤਾਂ ਜਦੋਂ ਮੈਡੀਟੇਸ਼ਨ ਚੱਲ ਰਹੀ ਹੁੰਦੀ ਹੈ ਤਾਂ ਅਚਾਨਕ ਉਸ ਦੀ ਤਬੀਅਤ ਵਿਗੜ ਜਾਂਦੀ ਹੈ, ਜਿਸ ਤੋਂ ਬਾਅਦ ਉਸ ਨੂੰ ਉੱਥੇ ਮੌਕੇ ਤੇ ਮੌਜੂਦ ਹੋਰ ਲੋਕਾਂ ਤੇ ਸੇਵਾਦਾਰ ਤੁਰੰਤ ਸਾਈਡ ਤੇ ਲੈ ਜਾਂਦੇ ਨੇ ਅਤੇ ਉਸ ਨੂੰ ਪਾਣੀ ਪਿਲਾਉਂਦੇ ਨੇ, ਜਿਸ ਤੋਂ ਬਾਅਦ ਉਸ ਨੂੰ ਡਾਕਟਰ ਕੋਲ ਲੈ ਕੇ ਜਾਣ ਦੇ ਲਈ ਕਹਿੰਦੇ ਨੇ, ਪਰ ਉਹ ਇਨਕਾਰ ਕਰ ਦਿੰਦਾ ਹੈ ਅਤੇ ਮੈਡੀਟੇਸ਼ਨ ਪੂਰੀ ਕਰਨ ਦੀ ਗੱਲ ਆਖਦਾ ਹੈ।
H S Bajwa, Reiki Center ਤੋਂ ਨਾਲ ਮੈਂ ਦਸ ਸਾਲਾਂ ਤੋਂ ਜੁੜਿਆ ਹੋਇਆ। ਇਸ ਤਰ੍ਹਾਂ ਉਹ ਸਾਡਾ ਸਟੂਡੈਂਟ ਭਰਾ ਸੀ। ਅਸੀਂ ਮਤਲਬ ਇੱਕੋ ਕਲਾਸ ਦੇ ਵਿੱਚ ਸਾਰੇ ਇਕੱਠੇ ਬੈਠੇ ਸੀ। ਤਕਰੀਬਨ ਇੱਥੇ ਹਜ਼ਾਰਾਂ ਦੀ ਗਿਣਤੀ 'ਚ ਸਟੂਡੈਂਟ ਸੀਗਾ। ਉਹਨਾਂ ਦਾ ਨਾਮ ਜਤਿੰਦਰ ਤਿਵਾੜੀ ਹੈ। ਉਹ ਸਾਡੇ ਮਤਲਬ ਨਾਲ ਦੇ ਸਟੂਡੈਂਟ ਸੀ। ਅਸੀਂ ਉਹਨਾਂ ਦੀ ਅਚਾਨਕ ਜਿਵੇਂ ਮੈਡੀਟੇਸ਼ਨ ਦਾ ਜਦੋਂ ਟਾਈਮ ਸੀਗਾ, ਲਾਸਟ ਐਂਡ the time ਸੀਗਾ, ਕਲਾਸ ਸੁਣਨ ਤੋਂ ਬਾਅਦ ਮਤਲਬ ਐਂਡ ਦੇ ਟਾਈਮ ਤੇ ਤਕਰੀਬਨ ਇੱਕ ਵਜੇ ਦੇ ਆਸ-ਪਾਸ ਮੈਡੀਟੇਸ਼ਨ ਸ਼ੁਰੂ ਹੁੰਦੀ ਹੈ। ਤਾਂ ਜਦੋਂ ਮੈਡੀਟੇਸ਼ਨ ਦਾ ਟਾਈਮ ਸੀ, ਉਹਨਾਂ ਨੂੰ ਥੋੜ੍ਹਾ ਜਿਹਾ ਅਸਹਿਜਤਾ ਜਿੱਦਾਂ ਉਹਨਾਂ ਨੇ ਮਹਿਸੂਸ ਕੀਤੀ, ਤਾਂ ਸਾਡੇ ਜਿਹੜੇ ਨਾਲ ਦੇ ਸਟੂਡੈਂਟ ਸੀ, ਸੇਵਾਦਾਰ ਸੀ, ਉਹਨਾਂ ਨੇ ਉਹਨਾਂ ਨੂੰ ਪੁੱਛਿਆ ਕਿ ਕੀ ਗੱਲ ਆ। ਤਾਂ ਉਹ ਪਿੱਛੇ ਲੈ ਕੇ ਆਏ ਉਹਨਾਂ ਨੂੰ, ਮਤਲਬ ਇੱਕ ਕਿਸਮ ਦਾ ਉੱਥੋਂ ਵਿਚਾਲਿਓਂ ਉਠਾ ਕੇ ਪਿੱਛੇ ਲਿਆਂਦਾ, ਤਾਂ ਉਹਨਾਂ ਨੂੰ ਪਾਣੀ ਪੂਣੀ ਪਿਲਾਇਆ ਗਿਆ ਤੇ ਉਹਨਾਂ ਨੂੰ ਥੋੜ੍ਹਾ ਜਿਹਾ ਜਿਵੇਂ ਕੋਈ ਅਚਬੀ ਜਿਹੀ ਲੱਗ ਰਹੀ ਸੀ, ਮਹਿਸੂਸ ਹੋ ਰਹੀ ਸੀ। ਤੇ ਸਾਡੇ ਨਾਲ ਦੇ ਜਿਹੜੇ ਉੱਥੇ ਭਰਾ ਸੀਗੇ, ਉਹਨਾਂ ਨੇ ਪੁੱਛਿਆ ਕਿ ਤੁਹਾਨੂੰ ਅਸੀਂ ਕੋਈ ਮੈਡੀਕਲ ਉਹਦੇ ਲੈ ਜਾਈਏ, ਕੁਝ ਕਿਸੇ ਡਾਕਟਰ ਨੂੰ ਦਿਖਾ ਦਈਏ, ਹਸਪੀਟਲ ਲੈ ਜਾਈਏ। ਤਾਂ ਉਹਨਾਂ ਨੇ ਸਾਫ਼ ਮਨਾ ਕਰਤਾ ਕਿ ਮੈਂ ਨਹੀਂ ਜਾਣਾ, ਮੈਂ ਮੈਡੀਟੇਸ਼ਨ ਕਰਨੀ ਹੈ। ਉਦੋਂ ਉਹਨਾਂ ਦੀ ਡੈਡੀਕੇਸ਼ਨ ਇੰਨੀ ਸੀ ਕਿ ਉਹ ਕਹਿੰਦੇ ਮੈਂ ਮੈਡੀਟੇਸ਼ਨ ਕਰੇ ਤੋਂ ਬਿਨਾਂ ਨਹੀਂ ਜਾਣਾ। ਕੋਈ ਗੱਲ ਨਹੀਂ ਜੀ, ਕਿਉਂਕਿ ਤੁਸੀਂ ਦੇਖੋ ਉਹਨਾਂ ਦੇ ਤੁਸੀਂ ਤੁਹਾਡੇ ਸਾਹਮਣੇ C C T V ਵੀ ਆ ਗਈ ਹੈ, ਤੁਸੀਂ ਚੈੱਕ ਕੀਤੀ ਹੈ, ਉਹਨਾਂ ਦੀ ਬਿਲਕੁਲ ਫੇਸ ਸਾਫ਼ ਹੈ ਤੇ C C T V 'ਚ ਤੁਸੀਂ ਦੇਖ ਰਹੇ ਹੋ ਕਿ ਉਹ ਮੈਡੀਟੇਸ਼ਨ ਕਰ ਰਹੇ ਆ। ਉਹਨਾਂ ਨੂੰ ਵਾਰ-ਵਾਰ ਮਤਲਬ ਉਹ ਸਮਝਾਉਣ ਦੇ ਬਾਵਜੂਦ ਵੀ ਉਹ ਨਹੀਂ ਹਟ ਰਹੇ। ਉਹ ਕਹਿੰਦੇ ਮੈਂ ਮੈਡੀਟੇਸ਼ਨ ਕਰਨੀ ਹੈ, ਕਿਉਂਕਿ ਉਹ ਵਿਚਾਰੇ ਜੁੜੇ ਹੀ ਇੰਨੇ ਸੀਗੇ, ਉਹਨਾਂ ਦੀ ਭਾਵਨਾ ਇੰਨੀ ਜੁੜੀ ਹੋਈ ਸੀ ਕਿ ਉਹ C C T V ਦੇ ਵਿੱਚ ਵੀ ਤੁਸੀਂ ਦੇਖੋਗੇ ਤਾਂ ਉਹ ਜੁੜੇ ਹੋਏ ਆ ਪੂਰੇ। ਉਹਨਾਂ ਨੇ ਵਾਰ-ਵਾਰ ਉਹ ਨਮਸਕਾਰ ਕਰ ਰਹੇ ਆ, ਪਤਾ ਨਹੀਂ ਉਹਨਾਂ ਨੂੰ ਕੀ ਸਾਹਮਣੇ ਮਤਲਬ ਦਿਖ ਰਿਹਾ ਸੀ। ਉਹ ਨਮਸਕਾਰ ਕਰਦੇ ਕਰਦੇ ਜਿੱਦਾਂ ਉਹ ਬੈਠ ਗਏ, ਫਿਰ ਉਹ ਬੈਠ ਕੇ ਫਿਰ ਐਕਟਿਵਲੀ ਉੱਠ ਗਏ, ਫਿਰ ਉਹ ਸਾਡੇ ਜਿਹੜਾ ਮੈਡੀਟੇਸ਼ਨ ਦਾ ਪਾਰਟ ਹੈ, ਉਹ ਆਪਣੇ ਦੋਨੇ ਹੱਥ ਇੱਦਾਂ ਇੱਦਾਂ ਮਤਲਬ ਉਹ ਉਹ ਵੀ ਕਰ ਰਹੇ ਨੇ, ਮੂਵਮੈਂਟ ਕਰ ਰਹੇ ਹੱਥ।
C C T V ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਜਤਿੰਦਰ ਤਿਵਾੜੀ ਮੁੜ ਤੋਂ ਮੈਡੀਟੇਸ਼ਨ ਸ਼ੁਰੂ ਕਰ ਦਿੰਦਾ ਹੈ ਅਤੇ ਬਾਕੀ ਮੌਕੇ ਤੇ ਮੌਜੂਦ ਲੋਕ ਵੀ ਮੈਡੀਟੇਸ਼ਨ ਕਰ ਰਹੇ ਹੁੰਦੇ ਨੇ। ਉਹ ਵੀ ਕੁਝ ਕੁ ਮਿੰਟਾਂ ਤੱਕ ਮੈਡੀਟੇਸ਼ਨ ਕਰਦਾ ਹੈ ਅਤੇ ਨਾਲ ਦੇ ਸਾਥੀ ਉਸ ਨੂੰ ਆਰਾਮ ਕਰਨ ਦੇ ਲਈ ਕਹਿੰਦੇ ਨੇ, ਪਰ ਇਸ ਦੇ ਬਾਵਜੂਦ ਉਹ ਮੈਡੀਟੇਸ਼ਨ ਕਰਦਾ ਹੈ।
ਜਤਿੰਦਰ ਤਿਵਾੜੀ Reiki Center ਦੇ ਨਾਲ ਪਿਛਲੇ ਛੇ ਤੋਂ ਸੱਤ ਸਾਲਾਂ ਤੋਂ ਜੁੜਿਆ ਹੋਇਆ ਸੀ। ਐਚ ਐਸ ਬਾਜਵਾ ਨੇ ਦੱਸਿਆ ਕਿ ਉਸ ਦੇ ਸਰੀਰ ਤੇ ਕੋਈ ਵੀ ਸੱਟ ਆਦਿ ਦੇ ਨਿਸ਼ਾਨ ਨਹੀਂ ਸਨ ਤੇ ਨਾ ਹੀ ਉਸ ਨਾਲ ਕੋਈ ਕਿਸੇ ਤਰ੍ਹਾਂ ਦੀ ਕੁੱਟਮਾਰ ਦੀ ਘਟਨਾ ਵਾਪਰੀ, ਜਿਵੇਂ ਕਿ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ। ਇਸ ਤੋਂ ਬਾਅਦ ਜਤਿੰਦਰ ਤਿਵਾੜੀ ਬੇਸੁੱਧ ਹੋ ਕੇ ਡਿੱਗ ਜਾਂਦਾ ਹੈ ਅਤੇ ਫਿਰ ਉਸ ਨੂੰ ਸਟ੍ਰੈਚਰ ਤੇ ਪਾ ਕੇ ਲਿਜਾਇਆ ਜਾਂਦਾ ਹੈ। ਇਸ ਦੇ ਦਰਮਿਆਨ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਕਾਲ ਕੀਤੀ ਜਾਂਦੀ ਹੈ ਅਤੇ ਇੰਨੇ ਵਿੱਚ ਉਸ ਦਾ ਇੱਕ ਕਰੀਬੀ ਰਿਸ਼ਤੇਦਾਰ Reiki Center ਪਹੁੰਚਦਾ ਹੈ।
ਪਹਿਲਾਂ ਜਿਹੜੇ ਸਾਡੇ ਸੇਵਾਦਾਰ ਸੀ, ਉਹਨਾਂ ਨੂੰ ਸਟ੍ਰੈਚਰ ਤੇ ਉਹਨੂੰ ਪਾ ਕੇ ਉਹਨੂੰ ਬਾਹਰ ਲੈ ਜਾਂਦੇ, ਤੁਸੀਂ ਦੇਖ ਸਕਦੇ ਹੋ ਬਾਹਰ ਲੈ ਕੇ ਗਏ। ਤੇ ਉਹਨਾਂ ਦਾ ਵੀ ਇੱਕ ਆਪਣਾ ਕੋਈ ਫੈਮਿਲੀ ਮੈਂਬਰ ਉਹਨਾਂ ਨੇ ਭੇਜਿਆ ਸੀਗਾ ਕੋਈ, ਜਿਹੜਾ ਇੱਥੇ ਖੰਨੇ ਤੋਂ ਹੀ ਸੀਗਾ ਸ਼ਾਇਦ, ਕਿਉਂਕਿ ਉਹਨਾਂ ਨੂੰ ਆਉਣ ਨੂੰ ਟਾਈਮ ਲੱਗ ਰਿਹਾ ਸੀ ਸਮਰਾਲੇ ਤੋਂ, ਤਾਂ ਉਹ ਉਹਨਾਂ ਦਾ ਬੰਦਾ ਇੱਕ ਨਾਲ ਪਹਿਲਾਂ ਇੱਥੇ ਮੌਜੂਦ ਸੀਗਾ, ਤਾਂ ਉਹ ਨਾਲ ਤੁਸੀਂ ਦੇਖੋਗੇ ਨਾਲ ਹੀ ਉਹਨਾਂ ਦੇ ਲੈ ਕੇ ਆ ਰਿਹਾ।
ਪਰਿਵਾਰ ਨੇ ਇਲਜ਼ਾਮ ਲਗਾਇਆ ਸੀ ਕਿ ਗੱਡੀ ਨੂੰ ਰਸਤਾ ਨਹੀਂ ਦਿੱਤਾ ਗਿਆ, ਕਿ ਸੰਗਤ ਬਹੁਤ ਜ਼ਿਆਦਾ ਸੀ, ਪਰ ਐਚ ਐਸ ਬਾਜਵਾ ਨੇ ਦੱਸਿਆ ਕਿ ਗੱਡੀ ਨੂੰ ਬਕਾਇਦਾ ਤੌਰ ਤੇ ਰਾਹ ਦਿੱਤਾ ਗਿਆ ਸੀ, ਬਾਕੀ ਸੰਗਤ ਨੂੰ ਰੋਕ ਦਿੱਤਾ ਗਿਆ ਸੀ, ਗੱਡੀ ਵਿੱਚ ਪਾ ਕੇ ਜਤਿੰਦਰ ਨੂੰ ਭੇਜਿਆ ਗਿਆ।
ਫਿਰ ਉਹਨਾਂ ਨੂੰ ਅਸੀਂ ਸਪੈਸ਼ਲ ਸਾਡੇ ਸੇਵਾਦਾਰਾਂ ਨੇ ਉਹਨੂੰ ਗੱਡੀ 'ਚ ਪਾਇਆ, ਗੱਡੀ 'ਚ ਪਾ ਕੇ ਉਹਨੂੰ ਮਤਲਬ ਜਗ੍ਹਾ ਵੀ ਦਿੱਤੀ ਗਈ ਹੈ, ਹਟਾ ਕੇ ਸੰਗਤ ਨੂੰ ਹਟਾ ਕੇ ਉਹ ਗੱਡੀ ਉਹਨਾਂ ਦੀ ਜਾਂਦੀ ਤੁਸੀਂ ਦੇਖ ਸਕਦੇ ਹੋ ਸੀਸੀਟੀਵੀ ਦੇ ਵਿੱਚ ਸਾਹਮਣੇ ਹੈ। ਉਹਨਾਂ ਤੋਂ ਹੀ ਸੀ- ਉਹ ਸਾਡੀ ਸੀਸੀਟੀਵੀ ਉਹਨਾਂ ਤੋਂ ਖੁੱਲੀ ਨਹੀਂ, ਬੜਾ ਜ਼ੋਰ ਲਾਇਆ ਉਹਨਾਂ ਨੇ, ਉਹ ਬਲਕਿ ਉਲਟਾ ਸਿੱਧਾ ਵੀ ਬੋਲੇ ਇੱਥੇ, ਮੰਦਾ ਚੰਗਾ ਵੀ ਬੋਲ ਕੇ ਗਏ। ਸਾਨੂੰ ਇਸ ਤਰ੍ਹਾਂ ਲੱਗਿਆ ਜਿੱਦਾਂ ਕੋਈ ਨਾ ਕਿਸੇ ਕਿਸਮ ਦਾ ਕੋਈ ਲਾਲਚ ਹੁੰਦਾ, ਕੋਈ ਉਹਨਾਂ ਦੇ ਮਨ 'ਚ ਕੋਈ ਲਾਲਚ ਆ ਗਿਆ ਵੀ ਜਾਂ ਕੋਈ ਸਾਨੂੰ ਇੱਥੋਂ ਕੋਈ ਚੀਜ਼ ਮਿਲ ਜੇ ਜਾਂ ਕੋਈ ਸਾਨੂੰ ਫਾਇਦਾ ਮਿਲ ਜੇ, ਕੋਈ ਪੈਸਾ ਮਿਲ ਜੇ। ਦੇਖੋ, ਪਰਿਵਾਰ ਦੇ ਨਾਲ ਸਾਡੀ ਪੂਰੀ ਹਮਦਰਦੀ ਹੈ, ਕਿਉਂਕਿ ਸਾਡਾ ਹੀ ਉਹ ਸਟੂਡੈਂਟ ਭਰਾ ਸੀ, ਸਾਡਾ ਸਾਡੇ ਵਰਗਾ ਹੀ ਸੀਗਾ। ਤੇ ਇਨਸਾਫ ਤੁਸੀਂ ਕੀ ਤੁਸੀਂ ਦੱਸੋ ਕੀ ਚਾਹੁੰਦੇ ਹੋ ਇਨਸਾਫ? ਕਿਉਂਕਿ ਇਨਸਾਫ ਤੁਹਾਡੇ ਸਾਹਮਣੇ, ਸੀਸੀਟੀਵੀ ਤੁਹਾਡੇ ਸਾਹਮਣੇ ਆ ਗਈ।
ਬਾਜਵਾ ਨੇ ਇਹ ਵੀ ਦੱਸਿਆ ਕਿ Reiki Center 'ਚ ਸ਼ੈੱਡ ਦਾ ਕੰਮ ਚੱਲ ਰਿਹਾ ਹੈ, ਜਿਸ ਕਾਰਨ ਕੁਝ ਸੀਸੀਟੀਵੀ ਕੈਮਰੇ ਬੰਦ ਸੀ, ਪਰ ਪਰਿਵਾਰ ਬਾਰ-ਬਾਰ ਕੈਮਰਿਆਂ ਦੀ ਫੁਟੇਜ ਤੁਰੰਤ ਦਿਖਾਉਣ ਦੇ ਲਈ ਕਹਿ ਰਿਹਾ ਸੀ, ਜਦਕਿ ਪ੍ਰਬੰਧਕਾਂ ਦੇ ਵੱਲੋਂ ਉਹਨਾਂ ਨੂੰ ਡਰੋਨ ਦੀ ਫੁਟੇਜ ਮੁਹੱਈਆ ਕਰਵਾਈ ਗਈ ਸੀ ਅਤੇ ਕਿਹਾ ਗਿਆ ਕਿ ਉਹ ਉਹਨਾਂ ਨੂੰ ਸਾਰੀ ਫੁਟੇਜ ਦਿਖਾਉਣ ਲਈ ਤਿਆਰ ਨੇ। ਪਰ ਇਸ ਦੇ ਬਾਵਜੂਦ ਪਰਿਵਾਰ ਦੇ ਕੁਝ ਮੈਂਬਰਾਂ ਨੇ Reiki Center ਦੇ ਖਿਲਾਫ ਬਿਆਨਬਾਜ਼ੀ ਕੀਤੀ ਕਿ ਸੀਸੀਟੀਵੀ ਫੁਟੇਜ ਨਹੀਂ ਦਿੱਤੀ ਗਈ, ਜਦਕਿ ਅਜਿਹਾ ਨਹੀਂ ਸੀ। ਬਾਜਵਾ ਨੇ ਇਹ ਵੀ ਕਿਹਾ ਕਿ ਜਤਿੰਦਰ ਤਿਵਾੜੀ Reiki Center ਦੇ ਨਾਲ ਲੰਮੇ ਸਮੇਂ ਤੋਂ ਜੁੜਿਆ ਹੋਇਆ ਸੀ, ਉਸ ਦੀ Reiki Center ਦੇ ਨਾਲ ਡੂੰਘੀ ਸਾਂਝ ਸੀ ਅਤੇ ਉਹ ਸਾਡੇ ਪਰਿਵਾਰਕ ਮੈਂਬਰ ਦੇ ਵਾਂਗ ਸੀ। ਸਾਡੀ ਉਹਨਾਂ ਦੇ ਪਰਿਵਾਰ ਦੇ ਨਾਲ ਹੁਣ ਵੀ ਪੂਰੀ ਹਮਦਰਦੀ ਹੈ। ਉਹਨਾਂ ਇਹ ਵੀ ਕਿਹਾ ਕਿ ਕੁਝ ਲੋਕ ਬਿਨਾਂ ਕਿਸੇ ਜਾਣਕਾਰੀ ਦੇ ਬਿਨਾਂ ਸਿਰ ਪੈਰ ਦੀਆਂ ਗੱਲਾਂ ਕਰ ਰਹੇ ਨੇ, ਜਦਕਿ ਸੀਸੀਟੀਵੀ ਖੁਦ ਬਖੁਦ ਬਿਆਨ ਕਰ ਰਹੀ ਹੈ ਕਿ ਜਤਿੰਦਰ ਤਿਵਾੜੀ ਜੀ ਦੀ ਮੌਤ ਨੈਚੁਰਲ ਡੈਥ ਹੈ ਅਤੇ Reiki Center 'ਚ ਇਹ ਲਿਖ ਕੇ ਵੀ ਲਗਾਇਆ ਗਿਆ ਕਿ ਪ੍ਰਮਾਤਮਾ ਵੱਲੋਂ ਮਿਲੀ ਸਵਾਸਾਂ ਦੀ ਪੂੰਜੀ ਨੂੰ ਇੱਕ ਸੈਕਿੰਡ ਵੀ ਘਟਾਇਆ ਵਧਾਇਆ ਨਹੀਂ ਜਾ ਸਕਦਾ। ਉਹਨਾਂ ਇਹ ਵੀ ਕਿਹਾ ਕਿ Reiki Center 'ਚ ਮੈਡੀਟੇਸ਼ਨ ਦੀ ਕਲਾਸ ਦੌਰਾਨ ਜਾਂ Reiki Center ਆਉਂਦੇ ਜਾਂ ਜਾਂਦੇ ਸਮੇਂ ਜੇ ਅਚਾਨਕ ਕੋਈ ਮਾੜੀ ਘਟਨਾ ਵਾਪਰਦੀ ਹੈ ਤਾਂ ਇਸ ਦਾ ਜ਼ਿੰਮੇਦਾਰ Reiki Center ਕਿਵੇਂ ਹੋ ਸਕਦਾ ਹੈ?
ਜਨਮ ਅਤੇ ਮੌਤ ਪਰਮਾਤਮਾ ਦੇ ਹੱਥ ਵਿੱਚ ਹੈ। Bureau report, daily post Punjabi.